ਵੀਰ ਚੈਨਲ ਦੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ। ਬਹੁਤ ਸਾਰੇ ਮੇਰੇ ਵੀਰਾਂ ਦੀਆਂ ਫਰਮਾਇਸ਼ਾਂ ਆਈਆਂ ਸੀ, ਗੁਰੂ ਗੋਰਖ ਨਾਥ ਜੀ ਦਾ ਕੋਈ ਸ਼ਬਦ ਪਾਵੋ। ਮੈਂ ਗੁਰੂ ਗੋਰਖ ਨਾਥ ਜੀ ਦਾ ਐਸਾ ਸ਼ਬਦ ਪਾ ਰਿਹਾ ਹਾਂ, ਜਿਹਦੇ ਨਾਲ ਨੌ ਨਾਥ, 52 ਵੀਰ, 56 ਪੀਰ, 64 ਕਲਯੋਗਣਾਂ ਤੇ ਛੇ ਜਤੀ ਚੱਲਦੇ ਆ। ਕਲਯੋਗਣ ਇੱਕ ਕਿਸੇ ਦੇ ਘਰੇ ਜਾ ਵੜੇ ਤਾਂ ਭਸਣਾ ਭੂਸ ਕਰ ਦਿੰਦੀ ਆ, ਜਿੱਥੇ 64 ਜਾ ਵੜੀਆਂ ਤਾਂ ਤੁਸੀਂ ਆਪੇ ਦੇਖ ਲਓ ਅੰਦਾਜ਼ਾ ਲਾ ਕੇ ਵੀ ਕੀ ਅਗਲੇ ਦਾ ਬਣੂਗਾ। ਇਹ ਸ਼ਬਦ ਜੇ ਕਿਸੇ ਦੇ ਘਰ ਕੀਤਾ ਕਰਾਇਆ ਹੋਵੇ, ਤੁਸੀਂ ਉਸ ਘਰ ਦੇ ਵਿੱਚ 108 ਵਾਰੀ ਇਹ ਸ਼ਬਦ ਨੂੰ ਪੜ੍ਹ ਕੇ ਜਲ ਦਾ ਛੱਟਾ ਦੇ ਦਿਓ, ਧੂਪ ਦੇ ਦਿਓ, ਕੀਤਾ ਕਰਾਇਆ ਦੂਰ ਹੋ ਜਾਵੇਗਾ। ਠੀਕ ਹੈ ਜੀ। ਜੇਕਰ ਦੁਸ਼ਮਣ ਜ਼ਿਆਦਾ ਹੀ ਸਿਰ ਤੇ ਚੜ੍ਹਿਆ ਹੋਵੇ, ਬਾਰ-ਬਾਰ ਤੁਹਾਨੂੰ ਪਰੇਸ਼ਾਨ ਕਰਦਾ ਹੋਵੇ, ਤਾਂ ਤੁਸੀਂ ਇਹ ਸ਼ਬਦ ਦੇ ਨਾਲ ਦੁਸ਼ਮਣ ਨੂੰ ਪਿੱਛੇ ਹਟਾ ਸਕਦੇ ਆ। ਦੁਸ਼ਮਣ ਦੀ ਸਮਝ ਤੋਂ ਬਾਹਰ ਹੋ ਜਾਣਾ ਕੰਮ, ਉਹ ਤੋਂ ਸਾਂਭਿਆ ਨਹੀਂ ਜਾਣਾ, ਇਹ ਜੋ ਸ਼ਬਦ ਦੀ ਪਾਵਰ ਆ। ਠੀਕ ਹੈ ਜੀ। ਪਰ ਇਹ ਭਲੇ ਲਈ ਕਰਨਾ, ਇਹ ਮਾੜੇ ਕੰਮ ਲਈ ਨਹੀਂ ਵਰਤਣਾ। ਜੇ ਤੁਸੀਂ ਮਾੜੇ ਕੰਮ ਲਈ ਵਰਤੋਗੇ ਤਾਂ ਇਹਦੇ ਪਾਪਾਂ ਦੇ ਭਾਗੀ ਤੁਸੀਂ ਆਪ ਹੋਵੋਗੇ। ਜੋ ਮੈਨੂੰ ਮਹਾਂਪੁਰਸ਼ਾਂ ਤੋਂ ਵਿੱਦਿਆ ਮਿਲੀ ਸੀ ਸੇਵਾ ਦੇ ਵਿੱਚ, ਉਹ ਮੈਂ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕਰ ਰਿਹਾ ਹਾਂ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲੋ। ਠੀਕ ਹੈ ਜੀ। ਤੁਸੀਂ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਵੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਬਹੁਤ ਸਾਰੇ ਭਰਾ ਮੇਰੇ ਕਮੈਂਟ ਕਰਦੇ ਆ ਕਿ ਉਹਨਾਂ ਨੂੰ ਬਹੁਤ ਵਧੀਆ ਲੱਗਦੀ ਆ। ਠੀਕ ਹੈ, ਹੌਸਲਾ ਵਧਾਓ ਮੇਰਾ। ਠੀਕ ਹੈ ਜੀ, ਮੈਨੂੰ ਪਤਾ ਲੱਗੇ ਕਿ ਤੁਹਾਨੂੰ ਇਹ ਪਸੰਦ ਆਈ ਕਿ ਨਹੀਂ। ਠੀਕ ਹੈ ਜੀ। ਬਾਕੀ ਹੋਰ ਜੋ ਤੁਹਾਡੀਆਂ ਫਰਮਾਇਸ਼ਾਂ ਆ, ਹੁਣ ਮੈਨੂੰ ਇੱਕ ਹੋਰ ਫਰਮਾਇਸ਼ ਆਈ ਸੀ ਮੇਰੇ ਭਰਾ ਦੀ, ਉਹ ਕਹਿੰਦੇ ਸੀ ਕੋਈ ਵਸ਼ੀਕਰਨ ਹੈਦਰ ਸ਼ੇਖ ਮਲੇਰਕੋਟਲੇ ਵਾਲੀ ਸਰਕਾਰ ਦਾ ਵੀ ਸ਼ਬਦ ਪਾਓ, ਉਹ ਮੈਂ ਪਾਵਾਂਗਾ ਇਸ ਤੋਂ ਬਾਅਦ। ਇਸ ਤੋਂ ਬਾਅਦ ਇੱਕ ਹੋਰ ਬਾਬਾ ਬਾਲਕ ਨਾਥ ਜੀ ਦਾ ਫਰਮਾਇਸ਼ ਆਈ ਆ, ਉਹ ਵੀ ਪਾਵਾਂਗਾ। ਹੋਰ ਵੀ ਬਹੁਤ ਸਾਰੀਆਂ ਫਰਮਾਇਸ਼ਾਂ ਹੈ, ਕੰਟੀਨਿਊਸ ਮੈਂ ਪਾਵਾਂਗਾ। ਬਹੁਤ ਹੀ ਟਾਈਮ ਮੈਂ ਮੁਸ਼ਕਲ ਦੇ ਨਾਲ ਕੱਢਦਾ ਆ, ਜਦੋਂ ਟਾਈਮ ਮਿਲਦਾ ਉਦੋਂ ਮੈਂ ਵੀਡੀਓ ਪਾ ਦਿੰਦਾ ਆ। ਠੀਕ ਆ ਜੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਠੀਕ ਆ ਜੀ। ਲਾਈਕ ਕਰਨਾ ਨਾ ਭੁੱਲੋ, ਕਮੈਂਟ ਕਰਨਾ ਨਾ ਭੁੱਲੋ, ਸ਼ੇਅਰ ਕਰਨਾ ਨਾ ਭੁੱਲੋ। ਮੇਰੀ ਹੱਥ ਜੋੜ ਕੇ ਬੇਨਤੀ ਆ। ਲਓ, ਹੁਣ ਮੈਂ ਸ਼ਬਦ ਤੁਹਾਨੂੰ ਦੱਸਣ ਜਾ ਰਿਹਾ ਆ। ਇਹ ਸ਼ਬਦ ਵੀ ਪਹਿਲਾਂ ਦੀ ਤਰ੍ਹਾਂ ਹੀ ਆ। ਜੇ ਮੇਰੇ ਭਰਾ ਨੇ ਕਰਨਾ ਤਾਂ ਉਹ 41 ਦਿਨ ਕਰੇ, ਜੇ ਮੇਰੀ ਭੈਣ ਨੇ ਕਰਨਾ ਤੇ ਉਹ 21 ਦਿਨ ਕਰੇ। ਠੀਕ ਆ ਜੀ। ਜੇ ਗੁਰੂ ਵਾਲੇ ਆ ਤਾਂ ਬਹੁਤ ਵਧੀਆ ਗੱਲ ਆ, ਜੇ ਨਹੀਂ ਗੁਰੂ ਵਾਲੇ ਤਾਂ ਸ਼ਿਵ ਸ਼ੰਕਰ ਨੂੰ ਤੁਸੀਂ ਆਪਣਾ ਗੁਰੂ ਮੰਨ ਲਓ ਜਾਂ ਕਿਸੇ ਮਹਾਂਪੁਰਸ਼ ਦੀ ਸਲਾਹ ਦੇ ਨਾਲ ਇਹ ਸ਼ਬਦ ਕੱਢਣਾ। ਠੀਕ ਆ ਜੀ। ਵਧੇਰੇ ਜਾਣਕਾਰੀ ਲਈ ਤੁਸੀਂ ਮੈਨੂੰ ਆਣ ਕੇ ਮਿਲੋ, ਮੈਨੂੰ ਵੀ ਫੋਨ ਕਰਕੇ ਸਲਾਹ ਪੁੱਛ ਸਕਦੇ ਆ। ਠੀਕ ਆ ਜੀ। ਅਪਾਇੰਟਮੈਂਟ ਲੈ ਸਕਦੇ ਆ ਤੁਸੀਂ।
ਜਦੋਂ ਤੁਸੀਂ ਇਹ ਸ਼ਬਦ ਕਰਨਾ ਆ, ਕੋਲ ਤੇਲ ਦਾ ਚਿਰਾਗ ਕਰਨਾ ਆ, ਰੱਖਣਾ, ਆਪਣੇ ਧੂਫ ਰੱਖਣਾ, ਠੀਕ ਹੈ ਜੀ। ਘਰ ਦੇ ਵਿੱਚ ਸਾਫ਼ ਸੁਥਰੇ ਕਮਰੇ ਦੇ ਵਿੱਚ ਤੁਸੀਂ ਕਰ ਸਕਦੇ ਆ। ਜੇਕਰ ਕਿਤੇ ਕੋਈ ਨਾਥਾਂ ਦਾ ਡੇਰਾ ਹੋਵੇ, ਭੈਰੋਂ ਨਾਥ ਜੀ ਦਾ ਮੰਦਿਰ ਹੋਵੇ ਜਾਂ ਸ਼ਿਵਨਾਥ ਦਾ ਹੋਵੇ, ਸ਼ੰਕਰ ਜੀ ਦਾ, ਤੁਸੀਂ ਉੱਥੇ ਵੀ ਇਹ ਪਾਠ ਕਰ ਸਕਦੇ ਹੋ, ਠੀਕ ਹੈ ਜੀ। ਸੁੱਚਮ ਰੱਖਣੀ ਆ, ਆਂਡਾ ਮੀਟ ਸ਼ਰਾਬ ਤੋਂ ਰਹਿਤ ਰੱਖਣੀ ਆ। ਗ੍ਰਹਿਸਤੀ ਆ ਤਾਂ ਤੁਸੀਂ ਸਮਝ ਗਏ ਹੋਣੇ ਆ ਕਿ ਸੁੱਚਮ ਰੱਖਣੀ ਆ, ਠੀਕ ਹੈ ਜੀ। ਹਾਂਜੀ, ਤਾਂ ਇਹ ਪਾਣੀ ਨੂੰ ਤੁਸੀਂ ਜਿਹੜਾ ਕੋਲ ਰੱਖਿਆ ਹੋਣਾ ਤਾਂ ਬਾਅਦ 'ਚ ਪੀ ਲਿਆ ਕਰਨਾ ਆ, ਠੀਕ ਹੈ ਜੀ। 21 ਦਿਨ ਤੋਂ ਬਾਅਦ ਭੈਣ ਮੇਰੀ, ਜਿਹੜੀ ਭੈਣ ਨੇ ਕੀਤਾ ਹੋਵੇ ਤਾਂ ਉਹ ਅਜਮਾ ਕੇ ਦੇਖ ਸਕਦੀ ਹੈ, ਠੀਕ ਹੈ ਜੀ। ਤੇ ਜੇ ਮੇਰੇ ਵੀਰ ਨੇ ਕਰਨਾ ਤਾਂ ਉਹ ਵੀ ਪਰਖ ਸਕਦਾ ਹੈ, ਠੀਕ ਹੈ ਜੀ। ਇਹ ਸ਼ਬਦ ਤੁਸੀਂ ਕਰ ਲਿਆ ਤਾਂ ਹੋਰ ਕਰਨ ਦੀ ਤੁਹਾਨੂੰ ਲੋੜ ਹੀ ਨਹੀਂ। ਲਓ, ਮੈਂ ਸ਼ਬਦ ਲੱਗਾ ਦੱਸਣ ਤੁਹਾਨੂੰ ਹੁਣ, ਧਿਆਨ ਨਾਲ ਤੁਸੀਂ ਸੁਣਨਾ। ਗੋਰਖ ਦਾ ਮੁੰਦਰਾ, ਗੋਰਖਨਾਥ ਦਾ ਬਾਣਾ, ਖਿੱਚ ਕਲਾ, ਤੋੜ ਛੱਤ, ਭੰਨ ਧੌਣ, ਮੁੰਦਰਾ ਗੁਰੂ ਗੋਰਖ ਨਾਥ ਜੀ ਦਾ, ਦੁਸ਼ਮਣ ਨੂੰ ਦੇਵੇ ਨਾ ਸੌਣ। ਚਲੇ ਮੰਤਰ ਪੂਰੇ ਪਾਤਸ਼ਾਹ, ਦੇਖਾਂ ਸ਼੍ਰੀ ਗੁਰੂ ਗੋਰਖਨਾਥ ਤੇਰੇ ਇਲਮ ਦਾ ਤਮਾਸ਼ਾ। ਤੁਸੀਂ ਓਮ ਨਮः ਸ਼ਿਵਾਏ ਕੇ, ਓਮ ਨਮः ਸ਼ਿਵਾਏ ਕਹਿ ਕੇ ਵੀ ਤੁਸੀਂ ਪਾਠ ਨੂੰ ਸ਼ੁਰੂ ਕਰ ਸਕਦੇ ਆ। ਗੁਰੂ ਗੋਰਖਨਾਥ ਜੀ ਦਾ ਨਾਮ ਲੈ ਕੇ, ਮਛਿੰਦਰ ਨਾਥ ਜੀ ਦਾ ਨਾਮ ਲੈ ਕੇ ਜਾਂ ਸ਼ਿਵ ਸ਼ੰਕਰ ਦਾ ਨਾਮ ਲੈ ਕੇ ਵੀ ਤੁਸੀਂ ਸ਼ੁਰੂ ਕਰ ਸਕਦੇ ਆ। ਇੰਨਾ ਹੀ ਸ਼ਬਦ ਆ। ਚੰਗੀ ਤਰ੍ਹਾਂ ਪਹਿਲਾਂ ਸ਼ਬਦ ਨੂੰ ਕੰਠ ਕਰਨਾ, ਕੰਠ ਕਰਕੇ ਤੁਸੀਂ ਇਹ ਸ਼ੁਰੂ ਕਰਨਾ, ਠੀਕ ਹੈ ਜੀ। ਇਹ ਪਾਠ ਤੁਸੀਂ ਐਤਵਾਰ ਵਾਲੇ ਦਿਨ ਸ਼ੁਰੂ ਕਰਨਾ ਆ। ਜੇ ਤੁਸੀਂ ਰੋਟ ਮੰਨੀ ਦਾ ਪ੍ਰਸ਼ਾਦ ਦੇ ਕੇ ਸ਼ੁਰੂ ਕਰੋ ਤਾਂ ਬਹੁਤ ਵਧੀਆ ਗੱਲ ਆ, ਠੀਕ ਹੈ ਜੀ। ਜਦੋਂ 21 ਦਿਨ ਦਾ ਪਾਠ ਹੋ ਜਾਣਾ ਆ, ਫਿਰ ਵੀ ਤੁਸੀਂ ਰੋਟ ਪ੍ਰਸ਼ਾਦ ਦਾ, ਠੀਕ ਹੈ, ਵੰਡਣਾ ਪ੍ਰਸ਼ਾਦ, ਠੀਕ ਹੈ ਜੀ। ਹਾਂਜੀ, ਚਲੋ, ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ।